ਹਾਂਜੀ, ਕੱਲ੍ਹ ਦੀ ਗੱਲ ਹੈ, ਸਾਡੇ ਏਐਸਆਈ ਅਵਤਾਰ ਸਿੰਘ ਗਸ਼ਤ ਤੇ ਸੀਗੇ ਪਿੰਡ ਸਲੌਦੀ ਤੇ ਇਹਨਾਂ ਕੋਲੇ ਖਬਰ ਮਿਲੀ ਵੀ ਮੇਜਰ ਸਿੰਘ ਪੁੱਤਰ ਰਾਮਜੀ ਦਾਸ, ਇਹ ਵੀ ਸਲੌਦੀ ਦਾ ਹੀ ਰਹਿਣ ਵਾਲਾ ਹੈ ਤੇ ਇਹ ਟਾਟਾ ਏਸ ਚਲਾਉਂਦਾ ਹੈ, ਵੀ ਇਹ ਭੁੱਕੀ ਦਾ ਕੰਮ ਕਰਦਾ ਹੈ ਤੇ ਹੁਣ ਵੀ ਇਹ ਭੁੱਕੀ ਦੀ ਖੇਪ ਲੈ ਕੇ ਆਇਆ ਹੈ। ਤੇ ਜਿਹਦੇ ਤੇ ਇਹਨਾਂ ਨੇ ਇਮੀਡੀਏਟਲੀ ਮੁਕੱਦਮਾ ਨੰਬਰ ਇੱਕ ਸੌ ਬਾਰਾਂ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਥਾਣਾ ਸਦਰ ਖੰਨਾ ਦਰਜ ਕੀਤਾ ਤੇ ਉਹਦੇ ਤੇ ਮੇਜਰ ਸਿੰਘ ਤੇ ਰੇਡ ਕੀਤੀ ਤੇ ਉਹਦੀ ਗੱਡੀ 'ਚ ਹੀ ਹਜੇ ਭੁੱਕੀ ਪਈ ਸੀ ਜਿਹੜੀ ਇਹਨਾਂ ਨੇ ਬਰਾਮਦ ਕੀਤੀ। ਕੁੱਲ ਸ- ਆਪਣਾ ਸੱਠ ਕਿਲੋ ਭੁੱਕੀ ਹੈ ਤੇ ਕੱਲ੍ਹ ਇਹਨੂੰ ਅਰੈਸਟ ਕਰ ਲਿਆ ਮੇਜਰ ਸਿੰਘ ਨੂੰ। ਇਹਦਾ ਦੋ ਦਿਨ ਦਾ ਅਸੀਂ ਅੱਜ ਪ- ਪੁਲਿਸ ਰਿਮਾਂਡ ਲਿਆ।
ਪਹਿਲਾਂ ਵੀ ਸਰ ਕੋਈ ਮੁਕੱਦਮਾ ਹੈ?
ਨਹੀਂ, ਹਜੇ ਤੱਕ ਇਹ ਨਹੀਂ ਸਾਹਮਣੇ ਆਇਆ। ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਨਹੀਂ, ਜਿਹੜਾ ਅਸੀਂ ਉਹਦਾ ਰਿਕਾਰਡ ਚੈੱਕ ਕੀਤਾ ਉਹਦੇ ਮੁਤਾਬਕ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂ, ਬਟ ਅਸੀਂ ਫਿਰ ਵੀ ਚੈੱਕ ਕਰ ਰਹੇ ਹਾਂ। ਜਿਹੜਾ ਦੋ ਦਿਨਾਂ ਦਾ ਪੁਲਿਸ ਰਿਮਾਂਡ ਇਹਦੇ 'ਚ ਇਹੀ ਚੀਜ਼ਾਂ ਵੈਰੀਫਾਈ ਕਰਨੀਆਂ ਨੇ ਵੀ ਕਿੱਥੋਂ ਲੈ ਕੇ ਆਉਂਦਾ, ਕੀ ਇਹਨੇ ਅੱਗੇ ਕਿਹਨੂੰ ਵੇਚਣੀ ਸੀ।
ਸਰ, ਕਿੱਥੇ ਦਾ ਰਹਿਣ ਵਾਲਾ, ਕੀ ਧੰਦਾ ਕਰਦਾ ਜੀ ਇਹ? ਕੀ ਕੰਮ?
ਸਲੌਦੀ ਪਿੰਡ ਹੈ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਟਾਟਾ ਏਸ ਜਿਹੜਾ ਛੋਟਾ ਹਾਥੀ ਹੁੰਦਾ ਉਹ ਚਲਾਉਂਦਾ।
ਹਾਂਜੀ ਹਾਂਜੀ।
ਉਹਦਾ ਨੰਬਰ ਹੈਗਾ ਪੀ ਬੀ ਉੱਨੀ ਐਚ ਅਠੱਤਰ ਉਨੱਤੀ।
ਉਹ ਕਿੰਨੀ ਕੁ ਉਮਰ ਹੈ ਜੀ?
ਕਿੰਨੀ ਉਮਰ ਹੈ ਜੀ ਇਹਦੀ? ਚਾਲੀ ਇਕਤਾਲੀ ਸਾਲ ਦੀ।
ਚਾਲੀ ਸਾਲ।
ਹੋਰ ਵੀ ਕੋਈ ਸਰ ਇਹ ਐਕਟੀਵਿਟੀ ਹੈਗੀ, ਕੋਈ ਬੰਦਾ ਹੋਰ ਇਨਵੋਲਵ ਹੋਵੇ ਕੋਈ?
ਇਹ ਦੇਖੋ ਜੀ ਕਿਤੋਂ ਦਾ ਲੈ ਕੇ ਹੀ ਆਉਂਦਾ ਹੈ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਹਦਾ ਅਸੀਂ ਆ ਜਿਹੜੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਅੱਜ ਸਾਨੂੰ ਹਾਸਲ ਹੋਇਆ, ਉਹਦੇ 'ਚ ਅਸੀਂ ਪੁੱਛਗਿੱਛ ਕਰਨੀ ਹੈ ਵੀ ਕਿੱਥੋਂ ਲੈ ਕੇ ਆਉਂਦਾ, ਕੌਣ ਇਹਨੂੰ ਦੇ ਕੇ ਜਾਂਦਾ ਤੇ ਅੱਗੇ ਕਿਹਨੂੰ ਵੇਚਦਾ।
Thank you sir.
Thank you.